ਕਿ ਵੱਡੀ ਖਬਰ ਹੈ। ਰਾਇਲ ਕੈਨੇਡੀਅਨ ਮਾਊਂਟਿਡ ਪੁਲਿਸ ਨੇ ਦੱਸਦੇ ਕਿ ਖਦਸ਼ਾ ਜਤਾਇਆ ਹੈ, ਤਾਂ canadian police ਨੇ ਮਲਿਕ ਨੂੰ ਚਿੱਠੀ ਭੇਜ ਕੇ ਅਲਰਟ ਕੀਤਾ ਹੈ। ਆਰਸੀਐਮਪੀ ਨੇ ਡਿਊਟੀ ਟੂ ਵਾਰਨ ਦਾ ਨੋਟਿਸ ਭੇਜਿਆ ਹੈ। ਤਾਂ ਪਿਛਲੇ ਹਫ਼ਤੇ ਦੱਸਦੇ ਕਿ ਫਰਾਂਸ ਯਾਤਰਾ ਦੇ ਦੌਰਾਨ canadian police ਨੇ ਭੇਜਿਆ ਸੀ ਇਹ ਪੱਤਰ। ਅਪਰਾਧਿਕ ਸਾਜ਼ਿਸ਼ ਕਾਰਨ ਜਾਨ ਨੂੰ ਖਤਰਾ ਹੋ ਸਕਦਾ ਹੈ, ਉਹਨਾਂ ਨੇ ਕਿਹਾ ਹੈ। canadian police ਦੇ ਵੱਲੋਂ ਇਹ ਕਿਹਾ ਗਿਆ। ਤਾਂ ਕੈਨੇਡਾ ਦੇ ਸਰੀ ਦੇ ਵਿੱਚ ਕਾਰੋਬਾਰ ਕਰਦਾ ਹੈ Hardeep Malik ਔਰ ਦੱਸਦੇ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਿੱਖ ਵੱਖਵਾਦੀ ਲਹਿਰ ਦੇ ਨਾਲ ਜੁੜੇ ਕਈ ਲੋਕਾਂ ਨੂੰ ਅਜਿਹੇ ਨੋਟਿਸ ਮਿਲੇ ਨੇ, ਡਿਊਟੀ ਟੂ ਵਾਰਨ ਨੋਟਿਸ ਮਿਲੇ ਨੇ। ਤਾਂ Ripudaman Singh ਨੂੰ ਕੈਨੇਡਾ ਦੀ ਸੁਪਰੀਮ ਕੋਰਟ ਨੇ ਏਅਰ ਇੰਡੀਆ ਕਨੈਕਟ ਧਮਾਕੇ ਦੇ ਕੇਸ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਸਾਜ਼ਿਸ਼ ਅਤੇ ਕਤਲ ਦੇ ਇਲਜ਼ਾਮਾਂ ਤੋਂ ਬਰੀ ਕਰ ਦਿੱਤਾ ਸੀ। ਇਸ ਤੋਂ ਬਾਅਦ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ Ripudaman Malik ਦਾ ਕੈਨੇਡਾ ਦੇ ਸਰੀ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਇਹ ਸਾਰਾ ਮਾਮਲਾ ਇਸ ਦੇ ਨਾਲ ਜੁੜਿਆ ਹੋਇਆ ਹੈ। ਤਾਂ ਸ਼ੈਲੇਂਦਰ ਵਾਂਗੂ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਦਿੱਲੀ ਤੋਂ। शैलेंद्र, क्या कुछ आपके पास जानकारी इस धमकी को लेकर?
अब देखिए, ये रॉयल कैनेडियन माउंटेड पुलिस जो है कनाडा की, उनकी तरफ से एक ड्यूटी टू वार्न लेटर जारी किया गया, यानी कि एक ऐसा एक ऐसा चिट्ठी जिसमें ये जिक्र किया गया है कि उनकी जान का खतरा है। और ये जो चिट्ठी जारी की गई है Ripudaman Singh के बेटे Hardeep Malik को, जो कि कनाडा में ही रहते हैं, और जो एजेंसीज हैं, जो इन्वेस्टिगेटर्स हैं, वो भी इस बात का पता लगा रहे हैं कि आखिर इसके पीछे क्या कारण हो सकता है, क्यों ऐसी धमकी उनको दी जा रही है। हालांकि कहीं ना कहीं निज्जर की हत्या को लेकर और Hardeep Malik को जो धमकी या जान का जो खतरा बताया जा रहा है, वो बताया जा रहा है कि एक ही कारण हो सकता है, तो उसको कनेक्ट करके देखा जा रहा है कैनेडियन एजेंसी की तरफ से। हालांकि आपको याद दिला दें कि Hardeep Malik जो है वो पहले ब्लैकलिस्टेड थे, बाद में भारत सरकार ने उनको ब्लैकलिस्ट से हटाया और उसके बाद वो कई बार भारत भी आ चुके हैं और भारत सरकार का उन्होंने शुक्रिया अदा भी किया है।
जी
लेकिन कहीं ना कहीं कनाडा की सरकार की तरफ से इस तरह की कोशिशें की जा रही हैं कि फिर से एक बार भारत को बदनाम किया जाए, भारत को आ, आ, एक गलत तस्वीर पे, पेश की जाए। हालांकि अभी तक निज्जर के हत्या के मामले में भी कोई सबूत साझा नहीं किया गया है भारत के साथ में। आ, लेकिन अब जो ताजा मामला है, इसमें बताया ये भी जा रहा है कि जो इंटरनेशनल ड्रग माफिया है उसका इन्वॉल्वमेंट हो सकता है निज्जर की हत्या में भी, और वहीं जो Hardeep Malik की जो, जो धमकियां मिल रही हैं उसके पीछे भी इंटरनेशनल ड्रग माफिया का हाथ हो सकता है।
जी ठीक है, बहुत बहुत शुक्रिया शैलेंद्र तमाम जानकारी के लिए। ਤਾਂ ਕੁੱਲ ਮਿਲਾ ਕੇ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਬਦਨਾਮ ਕਰਨ ਦੀਆਂ ਸਿਰਫ ਕੋਸ਼ਿਸ਼ਾਂ ਨੇ, ਤਾਂ ਦੂਜੇ ਪਾਸੇ ਜਾਨ ਨੂੰ ਖਤਰਾ ਦੱਸਿਆ ਹੈ। ਅੱਗੇ ਵਧਾਂਗੇ, ਖਡੂਰ ਸਾਹਿਬ ਲੋਕ ਸਭਾ ਸੀਟ ਦੇ ਵੱਲ ਰੁਖ ਕਰਦੇ ਹਾਂ। ਤਾਂ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਭੁੱਲਰ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। news eighteen ਤੇ ਬੋਲੇ ਨੇ ਲਾਲਜੀਤ ਭੁੱਲਰ ਕਿ ਕੋਈ ਵੀ ਨਸ਼ਾ ਤਸਕਰ, ਉਹਨਾਂ ਕਿਹਾ ਕਿ ਉਹਨਾਂ ਨੂੰ ਵੋਟ ਨਾ ਪਾਵੇ, ਤਾਂ ਚੋਣਾਂ ਤੋਂ ਬਾਅਦ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ।
ਬਾਅਦ ਦੇ ਵਿੱਚ ਨਾ ਕਹਿਣਾ ਕਿ ਤੁਹਾਨੂੰ ਵੋਟ ਪਾਈ ਸੀ, ਹੁਣ ਅੰਦਰ ਕਰਵਾ ਦਿੱਤਾ। ਸਾਡੇ ਕੋਲ ਤਸਕਰਾਂ ਨੂੰ ਛੁਡਾਉਣ ਦੇ ਲਈ ਕਈ ਫੋਨ ਆਉਂਦੇ ਨੇ। ਉਹਨਾਂ ਕਿਹਾ ਪੰਜਾਬ ਦੇ ਵਿੱਚ ਉਹਨਾਂ ਨਸ਼ਾ ਨਹੀਂ ਹੈ ਜਿੰਨਾ ਬਦਨਾਮ ਕੀਤਾ ਜਾ ਰਿਹਾ ਹੈ। ਕੈਨੇਡਾ ਤੇ ਅਮਰੀਕਾ ਦੇ ਵਿੱਚ ਵੀ ਓਵਰਡੋਜ਼ ਦੇ ਨਾਲ ਮੌਤਾਂ ਹੁੰਦੀਆਂ ਨੇ। ਉਹਨਾਂ ਕਿਹਾ ਕਿ ਸਰਹੱਦ ਤੋਂ ਡਰੋਨ ਦੇ ਜ਼ਰੀਏ ਨਸ਼ਾ ਆਉਂਦਾ ਹੈ ਤਾਂ ਸਰਹੱਦ ਦੀ ਜ਼ਿੰਮੇਵਾਰੀ ਬੀਐਸਐਫ ਅਤੇ ਕੇਂਦਰ ਸਰਕਾਰ ਦੀ ਹੈ। ਤਾਂ ਗੁਜਰਾਤ ਵਰਗੇ ਭਾਜਪਾ ਸ਼ਾਸਿਤ ਸੂਬਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਨਸ਼ਾ ਆਉਂਦਾ ਹੈ। ਲਾਲਜੀਤ ਭੁੱਲਰ ਨੇ ਇਹ ਕਿਹਾ ਹੈ ਨਸ਼ੇ ਦੇ ਮੁੱਦੇ ਤੇ।
ਇਦਾਂ ਦਾ ਕੋਈ ਬੰਦਾ ਆਇਆ ਕਿ ਜੀ ਆਪਣਾ ਬੰਦਾ ਫੜਿਆ ਗਿਆ ਤੇ ਉਹਦੇ ਹੱਥ ਫੋਨ ਹੀ ਕਰ ਦਿਓ, ਆਇਆ ਕਿ ਨਹੀਂ ਆਇਆ, ਕਰਨਾ ਨਾ ਕਰਨਾ ਅਗਾਂਹ ਦੀ ਗੱਲ, ਆਉਂਦੇ ਆ?
ਬਿਲਕੁਲ ਬਿਲਕੁਲ ਆਉਂਦੇ ਆ। ਵੇਖੋ, ਜਿੰਨੇ ਕਿ ਕਿਸੇ ਨੂੰ ਬਿਪਤਾ ਬਾਨੀ ਆ, ਉਹਨੇ ਭੱਜਣਾ ਤੇ ਆਪਦੇ ਐਮਐਲਏ ਕੋਲ ਹੀ ਆ।
ਫਿਰ ਤੁਸੀਂ ਕੀਤਾ ਫੋਨ? ਹੂੰ ਹਾਂ,
ਜਿਹੜਾ ਹਲਕੇ ਦੇ ਵਿੱਚ ਚੁਣਿਆ ਨੁਮਾਇੰਦਾ, ਲੋਕਾਂ ਨੇ ਉਹਦੇ ਤੱਕ ਹੀ ਪਹੁੰਚ ਕਰਨੀ ਆ।
ਫਿਰ ਤੁਸੀਂ ਖੜਕਾਈ ਘੰਟੀ?
ਮੈਂ ਦੱਸਦਾ, ਉਹ ਦੱਸਦਾ ਤੁਹਾਨੂੰ, ਪਹਿਲੇ ਐਮਐਲਏ ਜਿਹੜੇ ਮੰਤਰੀ ਸੀ ਅਕਾਲੀ ਦਲ ਕਾਂਗਰਸ ਦੇ, ਜੇ ਕੋਈ ਸਮਗਲਰ ਫੜਿਆ ਜਾਣਾ ਹੈਰੋਇਨ ਸਮੈਕ ਸਮੇਤ, ਜਾਂ ਕੋਈ ਗੈਂਗਸਟਰ ਗੋਲੀ ਚਲਾਉਂਦਾ ਫੜਿਆ ਜਾਣਾ, ਇੱਥੋਂ ਤੱਕ ਕਿ ਕਤਲ ਕਰਨ ਵਾਲੇ ਬੰਦੇ ਵੀ, ਫਿਰੌਤੀਆਂ ਮੰਗਣ ਵਾਲੇ ਬੰਦੇ ਵੀ, ਤੇ ਨਾਲ ਪੈਸੇ ਖੋਹਣ ਵਾਲੇ ਬੰਦੇ, ਡਾਕੇ ਮਾਰਨ ਵਾਲੇ ਵੀ, ਸਾਡੇ ਪੁਰਾਣੇ ਜਿਹੜੇ ਇੱਥੋਂ ਰਵਾਇਤੀ ਪਾਰਟੀਆਂ ਦੇ ਐਮਐਲਏ ਮੰਤਰੀ ਰਹੇ ਆ ਨਾ, ਉਹ ਛਡਾਉਂਦੇ ਰਹੇ ਆ।
ਹਾਂ, ਹੂੰ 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 ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇੱਕ ਬੰਦਾ ਇੱਥੋਂ ਸ਼ਹਿਰ ਚੋਂ, ਇਲਾਕੇ ਚੋਂ, ਹਲਕੇ ਚੋਂ ਬਾਂਹ ਖੜੀ ਕਰਕੇ ਕਹਦੇ ਲਾਲਜੀਤ ਭੁੱਲਰ ਨੇ ਕਿਸੇ ਸਮੈਕ ਵੇਚਣ ਵਾਲੇ ਦਾ, ਕਿਸੇ ਗੈਂਗਸਟਰ ਦਾ, ਕਿਸੇ ਦੋ ਨੰਬਰ ਦੀ ਸ਼ਰਾਬ ਵੇਚਣ ਵਾਲੇ ਦਾ, ਕਿਸੇ ਦੋ ਨੰਬਰ ਦੇ ਧੰਦੇ ਵਾਲੇ ਦਾ ਫੋਨ ਕੀਤਾ ਹੋਵੇ ਤਾਂ ਮੈਂ ਸਿਆਸਤ ਛੱਡ ਕੇ ਘਰੇ ਬਹਿ ਜਾਊਂਗਾ।
ਅੱਛਾ, ਜੇ ਆਉਂਦੇ ਤਾਂ ਫਿਰ ਤੁਹਾਡਾ ਜਵਾਬ ਕੀ ਹੁੰਦਾ?
ਇੱਕ ਵੀ ਬੰਦਾ ਬਾਂਹ ਖੜੀ ਕਰਕੇ ਕਹਦੇ। ਵੇਖੋ, ਜਦੋਂ ਆਉਂਦੇ ਆ, ਜੇ ਤੇ ਕੋਈ ਲੜਾਈ ਝਗੜੇ 'ਚ ਫੜਿਆ ਹੁੰਦਾ ਜਾਂ ਕੋਈ ਜੈਨੂਅਨ ਕੰਮ 'ਚ, ਫਿਰ ਫੋਨ ਕਰੀਦਾ ਵੀ ਆ।
ਹੂੰ ਉਹ ਕਈ ਵਾਰੀ ਐਵੇਂ ਕਹਿੰਦੇ ਨੇ ਉਹ ਮਾੜਾ ਜਿਹਾ ਸਮਾਨ ਜਿਹਾ ਫੜਿਆ ਗਿਆ ਜੀ।
ਜੇ ਕੋਈ ਨਹੀਂ, ਇੱਥੇ ਸਾਡੇ ਮਾਝੇ 'ਚ ਐਵੇਂ ਕਹਿੰਦੇ ਆ। ਸੇ ਇੱਕ ਸਾਡੇ ਨਾ ਇੱਥੇ ਅੰਮ੍ਰਿਤਸਰ ਨੇ ਵਿਸਫੋਟਕ ਸਮੱਗਰੀ ਲਾਤੀ ਕਿਸੇ ਨੇ ਆਰ ਡੀ ਐਕਸ, ਉਹ ਮੇਰੇ ਕੋ ਮੇਰੇ ਕੋ ਆ ਗਏ ਬੰਦੇ, ਉਹ ਮੰਤਰੀ ਸਾਹਿਬ ਆ ਫੋਨ ਕਰਿਓ ਇੱਕ ਨਿੱਕਾ ਜਿਹਾ।
ਹਾਂ, ਮਾੜਾ ਜਿਹਾ ਫੜਿਆ ਗਿਆ। ਹਾਂ
ਮੈਂ ਕਿਹਾ ਗੱਲ ਕੀ ਹੋਈ ਆ? ਆਂਦਾ ਉਹ ਥੋੜੀ ਜੀ ਨਾ ਆਰ ਡੀ ਐਕਸ ਫੜੀ ਗਈ ਮੁੰਡਿਆਂ ਤੋਂ। ਮੈਂ ਕਿੰਨੀ? ਆਂਦਾ ਪੰਜ ਕਿਲੋ। ਮੈਂ ਗੁਰੂਆ ਤੇਰੇ ਰੱਖੇ ਜਾਣ ਪੰਜ ਕਿਲੋ ਨਾਲ ਤਾਂ ਮੈਂ ਪੰਜ ਪਿੰਡ ਡਾ ਸਕਦੇ ਆਪਾਂ, ਤੇ ਤੂੰ ਆਂਦਾ ਥੋੜੀ ਜੀ ਫੜੀ ਗਈ ਆ।
ਹਾਂ, ਤੇ ਥੋੜੀ
ਵੀ ਉਹ ਸਾਡੇ ਮਾਝੇ 'ਚ ਨਾ ਥੋੜੇ ਜਿਹੇ ਲੋਕ ਉਹ ਜਿਵੇਂ ਅਖਾਣ ਜਿਹਾ ਇੱਕ ਬਣਿਆ, ਉਹ ਕਹਿ ਦਿੰਦੇ ਆ ਵੀ ਮਾਝੇ ਮਾਲਵੇ ਦਾ ਸੌ ਬਦਮਾਸ਼, ਨਹੀਂ ਸੌਰੀ, ਮਾਲਵੇ ਦੁਆਬੇ ਦਾ ਸੌ ਬਦਮਾਸ਼ ਤੇ ਮਾਝੇ ਦਾ ਇੱਕ ਸ਼ਰੀਫ ਇੱਕ ਬਰਾਬਰ ਆ।
ਹਾਂ ਤੁਹਾਡਾ ਭੋਲਾ। ਹਾਂ ਹਾਂ, ਤੁਸੀਂ ਗੱਲ ਕੀਤੀ ਪਿਆਰ ਦੇ ਅੱਥਰੂਆਂ ਦੀ, ਉਸ ਮਾਤਾ ਦੇ ਪਿਆਰ ਦੇ ਅੱਥਰੂ ਤੁਹਾਨੂੰ ਇਮੋਸ਼ਨਲ ਲੱਗੇ ਜਾਂ ਤੁਹਾਨੂੰ ਲੱਗਿਆ ਕਿ ਮੇਰੇ ਤੋਂ ਖੁਸ਼ ਨੇ। ਇੱਕ ਅੱਥਰੂ ਉਹਨਾਂ ਮਾਵਾਂ ਦੇ ਵੀ ਕਹਿੰਦੇ ਬਹੁਤ ਵਹਿ ਰਹੇ ਆ ਜਿਨ੍ਹਾਂ ਦੇ ਪਰਿਵਾਰ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ। ਤੁਹਾਡੇ ਮੈਂ ਹਲਕੇ ਦੇ ਵਿੱਚ ਗੇੜਾ ਮਾਰ ਕੇ ਆਇਆ, ਪੰਥਕ ਹਲਕਾ ਹੋਵੇ ਔਰ ਇੱਥੇ ਸਿੱਖੀ ਸਰੂਪ ਵਾਲੇ ਵੱਡੀ ਸੰਖਿਆ ਦੇ ਵਿੱਚ ਲੋਕ ਹੋਣ ਤੇ ਨਸ਼ੇ ਦਾ ਮੁੱਦਾ ਕਹਿੰਦੇ ਇੱਥੇ ਵੀ ਸਭ ਤੋਂ ਵੱਡਾ ਮੁੱਦਾ ਕਿਉਂ?
ਵੇਖੋ ਨਸ਼ਾ ਨਸ਼ਾ ਵੇਖੋ ਜਿਹੜਾ ਨਸ਼ਾ ਨਾ, ਉਹ ਨਸ਼ਾ ਇਕੱਲੀ ਪੰਜਾਬ ਦੀ ਜਾਂ ਸਾਡੇ ਮਾਝੇ ਦੀ ਜਾਂ ਲੋਕ ਸਭਾ ਖਡੂਰ ਸਾਹਿਬ ਦੀ ਪ੍ਰੋਬਲਮ ਨਹੀਂ, ਕੈਨੇਡਾ ਅਮਰੀਕਾ 'ਚ ਵੀ ਓਵਰਡੋਜ਼ ਨਾਲ ਮੁੰਡੇ ਮਰਦੇ ਆ।
ਮਤਲਬ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਕੰਟਰੋਲ ਨਹੀਂ ਕਰ ਪਾਏ?
ਹੁਣ ਕਈ ਥਾਈਂ ਮਾਪੇ,
ਪਰ ਤੁਹਾਡੇ ਤੋਂ ਉਮੀਦਾਂ ਲੋਕਾਂ ਨੇ ਬਹੁਤ ਰੱਖੀਆਂ ਸੀ, ਉਹ ਕਹਿੰਦੇ ਕਿ ਤੁਸੀਂ ਕਿਹਾ ਸੀ ਵੀ ਅਸੀਂ ਖਤਮ ਕਰ ਦਿਆਂਗੇ।
ਮੈਂ ਕਿਹਾ ਅਸੀਂ ਉਮੀਦਾਂ ਤੇ ਪੂਰੇ ਉਤਰਾਂਗੇ। ਮੈਂ ਉਹ ਗੱਲ ਦੱਸਣ ਲੱਗਾ ਨਾ ਤੁਹਾਨੂੰ, ਕੈਨੇਡਾ ਅਮਰੀਕਾ ਆਸਟ੍ਰੇਲੀਆ 'ਚ ਵੀ ਓਵਰਡੋਜ਼ ਨਾਲ ਮੌਤਾਂ ਹੁੰਦੀਆਂ। ਕਈ ਤੇ ਮਾਪੇ ਜਿਹੜੇ ਉਹ ਆਪਦੀ ਬਦਨਾਮੀ ਦੇ ਡਰੋਂ ਕਹਿ ਦਿੰਦੇ ਵੀ ਮੁੰਡੇ ਨੂੰ ਹਾਰਟ ਅਟੈਕ ਆ ਗਿਆ, ਪਰ ਉਹ ਹਾਰਟ ਅਟੈਕ ਨਹੀਂ ਹੁੰਦਾ, ਹੋਈਆਂ ਓਵਰਡੋਜ਼ ਨਾਲ ਮੌਤਾਂ ਹੀ ਹੁੰਦੀਆਂ।
ਹੂੰ
ਉਹਦੇ ਬਾਅਦ ਸਾਡੇ ਪੰਜਾਬ 'ਚ ਨਾ ਜਿਹੜਾ ਬਿਲਕੁਲ ਜਿਹੜਾ ਪੰਜਾਬ 'ਚ ਆ, ਲੋਕ ਵਿਹਲੇ ਆ, ਰੌਲਾ ਜ਼ਿਆਦਾ ਪਾਉਂਦੇ ਆ, ਇੰਨਾ ਹੈਗਾ ਨਹੀਂ ਜਿੰਨਾ ਰੌਲਾ ਪਾਉਂਦੇ ਆ।
ਜਿਹੜੇ ਬਾਹਰ ਮੁੰਡੇ ਮਰਦੇ ਆ। ਹੂੰ ਹੂੰ
ਬਾਕੀ ਅਸੀਂ ਕੰਟਰੋਲ ਕਰ ਰਹੇ ਆ। ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਦੇ ਜਿੰਨੇ ਐਸਐਸਪੀ ਜ਼ਿਲ੍ਹਿਆਂ ਦੇ, ਡੀਆਈਜੀ, ਆਈਜੀ, ਕਮਿਸ਼ਨਰ, ਡੀਜੀਪੀ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਵੀ ਜੇ ਕੋਈ ਵੀ ਸਮਗਲਿੰਗ ਕਰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਕਾਰਵਾਈਆਂ ਹੋਈਆਂ ਵੀ ਆ। ਇਹਦੇ 'ਚ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਪੈਣਾ, ਸਰਕਾਰ ਇਕੱਲੀ ਕੁਝ ਨਹੀਂ ਕਰ ਸਕਦੀ।
ਹੂੰ
ਲੋਕ ਜਿੰਨਾ ਚਿਰ ਸਾਥ ਨਹੀਂ ਨਾ ਦਿੰਦੇ, ਓਨਾ ਚਿਰ ਇਹ ਜ਼ਹਿਰ ਨਹੀਂ ਖਤਮ ਹੋ ਸਕਦਾ। ਹੁਣ ਇੱਕ ਸਮਗਲਰ ਉੱਤੇ ਪਰਚਾ ਕਰਤਾ, ਉਹ ਫੜਿਆ ਗਿਆ, ਉਹ ਤੋਂ ਖੇਪ ਵੀ ਫੜੀ ਗਈ।
ਹੂੰ
ਮੁੜ ਕੇ ਕੀ ਹੁੰਦਾ, ਪੰਜ ਸੱਤ ਮਹੀਨੇ ਪੈਂਦੇ ਆ, ਵਕੀਲ ਕੇਸ ਲੜਦਾ, ਪਿੰਡ ਚੋਂ ਹੀ ਜ਼ਮਾਨਤੀਆ ਤਿਆਰ ਕੀਤਾ ਜਾਂਦਾ, ਉਹ ਬੱਬਰ ਸ਼ੇਰ ਆਪਦੀ ਜ਼ਮੀਨ ਦੇ ਨੰਬਰ ਲਵਾਉਂਦਾ, ਨੰਬਰਦਾਰ ਪਿੰਡ ਚੋਂ ਤਿਆਰ ਕੀਤਾ ਜਾਂਦਾ, ਉਹ ਗਵਾਹੀ ਪਾਉਂਦਾ ਤੇ ਉਹਦੀ ਬੰਦੇ ਦੀ ਜ਼ਮਾਨਤ ਹੋ ਜਾਂਦੀ ਆ। ਇਹ ਤਾਂ ਲੋਕਾਂ ਨੂੰ ਪਿੰਡਾਂ 'ਚ ਅਨਾਉਂਸਮੈਂਟਾਂ ਕਰਾਉਣੀਆਂ ਪੈਣਗੀਆਂ, ਗੁਰਦੁਆਰਿਆਂ 'ਚ ਸਪੀਕਰਾਂ ਤੇ ਬੁਲਾਉਣਾ ਪਊਗਾ ਵੀ ਜਿਹੜਾ ਸਮਗਲਰ ਫੜਿਆ ਜਾਂਦਾ, ਜਿਹਦਾ ਆਪਾਂ ਨੂੰ ਪਿੰਡ ਲੈਵਲ ਤੇ ਪਤਾ ਵਾ, ਜਿਹਤੇ ਇੱਕ ਦੋ ਪਰਚੇ ਹੋਏ ਆ, ਜਿਹੜਾ ਬੰਦਾ ਉਹਦੀ ਜ਼ਮਾਨਤ ਕਰਾਉਂਦਾ ਜਾਂ ਵਕੀਲ ਕੇਸ ਲੜਦਾ ਜਾਂ ਨੰਬਰਦਾਰ ਗਵਾਹੀ ਪਾਉਂਦਾ, ਉਹਦੇ ਨਾਲ ਪਿੰਡ ਦਾ ਹੁੱਕਾ ਪਾਣੀ ਬੰਦ, ਉਹਦੇ ਨਾਲ ਮਰਨ ਜੰਮਣ ਬੰਦ, ਧਾਰਮਿਕ ਸਮਾਜਿਕ ਬਾਈਕਾਟ ਕਰਨਾ ਪਊਗਾ, ਫੇਰ ਇਹ ਜ਼ਹਿਰ ਬੰਦ ਹੋਣਾ। ਉਹ ਬੰਦਾ ਫੇਰ ਬਾਹਰ ਆ ਜਾਂਦਾ, ਉਹ ਹੋਰ ਜ਼ੋਰ 'ਚ ਵੇਚਣ ਲੱਗ ਪੈਂਦਾ ਵੀ ਮੇਰੇ ਪੈਸੇ ਲੱਗੇ ਆ, ਮੈਂ ਪੈਸੇ ਲਾ ਕੇ ਬਾਹਰ ਆਇਆ। ਜੇ ਉਹਨਾਂ ਸਮਗਲਰਾਂ ਨੂੰ ਪਤਾ ਹੋਊ ਵੀ ਸਾਡੀ ਜ਼ਮਾਨਤ ਨਹੀਂ ਕਿਸੇ ਨੇ ਦੇਣੀ, ਸਾਡੇ ਮਗਰ ਕਿਸੇ ਨੇ ਗਵਾਹੀ ਨਹੀਂ ਪਾਉਣੀ ਤੇ ਵਕੀਲ ਨੇ ਕਿਸੇ ਨਹੀਂ ਲੜਨਾ, ਆ ਜਾਓ ਸਵੇਰੇ ਨਾ ਨਸ਼ਾ ਬੰਦ ਹੋਵੇ ਤਾਂ ਆਖਿਓ।
ਭੁੱਲਰ ਸਾਹਿਬ, ਬਾਰਡਰ ਤੇ ਤੁਸੀਂ ਬੈਠੇ ਆ, ਇੱਥੋਂ ਤੱਕ ਕੋਈ ਚਰਚਾਵਾਂ ਨੇ, ਕਹਿੰਦੇ ਉਧਰੋਂ ਡਰੋਨ ਆਉਂਦਾ, ਛੱਤ ਤੇ ਲਾਹ ਕੇ ਚਲਾ ਜਾਂਦਾ, ਫਿਰ ਕਿੱਥੇ ਕਮੀ ਹੈ?
ਤੇ ਡਰੋਨ ਬੀਐਸਐਫ ਆ ਬਾਰਡਰ ਤੇ, ਮੋਦੀ ਨੇ ਤੇ ਕਰਤਾ ਪੰਜਾਹ ਕਿਲੋਮੀਟਰ ਤੇ ਘੇਰੇ 'ਚ ਬੀਐਸਐਫ ਹੀ ਧਿਆਨ ਰੱਖੂਗੀ, ਤੇ ਫਿਰ ਉਹ ਕਿਉਂ ਨਹੀਂ ਬੰਦ ਹੋਇਆ?
ਨਹੀਂ, ਵੈਸੇ ਇਹ ਸੱਚ ਹੈ ਕਿ ਇਦਾਂ ਹੀ ਡਰੋਨ ਆਉਂਦਾ, ਛੱਤ ਤੇ ਲਾਹ ਜਾਂਦਾ?
ਡਰੋਨ ਡਰੋਨ ਬਿਲਕੁਲ ਡਰੋਨ ਆਉਂਦੇ ਆ, ਪਾਕਿਸਤਾਨ ਨੂੰ ਆਉਂਦੇ ਆ ਡਰੋਨ, ਇਹ 'ਚ ਕੋਈ ਦੋ ਰਾਏ ਨਹੀਂ।
ਸੁਣੀਆਂ ਤੁਸੀਂ ਵੀ ਗੱਲਾਂ?
ਪਰ ਡਰੋਨ ਰੋਕਣੇ ਨਹੀਂ ਨਹੀਂ ਡਰੋਨ ਰੋਕਣੇ ਕਿਹਨੇ ਆ?
ਆਂਦੇ ਹੁਣ ਤੱਕ ਘਰਾਂ 'ਚ ਛੱਤ ਤੇ ਲਾ ਜਾਂਦੇ ਆ। ਹਾਂ
ਸੈਂਟਰ ਦੀ ਸਰਕਾਰ ਆ, ਬੀਐਸਐਫ ਕਿਹਦੀ ਆ, ਸੀਆਰਪੀਐਫ ਕਿਹਦੀ ਆ? ਸੈਂਟਰ ਦੀ ਆ। ਕਿਹਨੇ ਰੋਕਣਾ? ਉਹ ਸੈਂਟਰ ਸਰਕਾਰ ਨੇ ਰੋਕਣਾ। ਫਿਰ ਇਹ ਇੱਕ ਹੋਰ ਇੱਕ ਇੱਕ ਹੋਰ ਇਧਰੋਂ ਘੱਟ ਨਸ਼ਾ ਆ ਰਿਹਾ, ਗੁਜਰਾਤ ਚੋਂ, ਗੋਆ ਚੋਂ, ਦਿੱਲੀ ਚੋਂ, ਜਿੱਥੇ ਜਿੱਥੇ ਬੀਜੇਪੀ ਦਾ ਅਸਰ ਜ਼ਿਆਦਾ ਉਧਰੇ ਰਾਹ ਇੱਧਰ ਨੂੰ ਨਸ਼ਾ ਆ ਰਿਹਾ, ਕੈਮੀਕਲ ਵਾਲਾ ਨਸ਼ਾ ਆ ਰਿਹਾ, ਜਿਹੜੀਆਂ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ।
ਨਹੀਂ, ਪਰ ਮਾਰਿਆ ਤਾਂ ਪੰਜਾਬ ਹੀ ਜਾ ਰਿਹਾ ਨਾ ਜੀ।
ਇਹਦੇ 'ਚ ਬੀਜੇਪੀ ਸਰਕਾਰ ਦਾ ਬਿਲਕੁਲ ਰੋਲ ਆ, ਉਹ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਆ ਜਿਹੜੇ ਕਾਲੇ ਕਾਨੂੰਨ ਰੱਦ ਕੀਤੇ ਆ ਨਾ, ਇਹਨਾਂ ਨੂੰ ਕਿਤੇ ਨਾ ਕਿਤੇ ਇਹੋ ਹੀ ਵੀ ਸ਼ਾਇਦ ਸਾਰਾ ਪੰਜਾਬ ਹੀ ਨਸ਼ੇ ਦੀ ਦਲਦਲ 'ਚ ਧੱਸ ਗਿਆ ਵਾ ਤੇ ਕਰ ਦਈਏ, ਕਿਸੇ ਨੇ ਬੋਲਣਾ ਹੀ। ਉਹ ਪਤਾ ਲੱਗ ਗਿਆ ਨਾ ਜਦੋਂ ਸੂਰਮੇ ਗਏ ਦਿੱਲੀ ਦੀਆਂ ਸਰਹੱਦਾਂ ਤੇ ਤੇ ਮੋਦੀ ਨੂੰ ਗੋਡਿਆਂ ਭਾਰ ਕੀਤਾ।